ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਤੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਾ ਕੇ ਜਦੋਂ ਆਏ ਸੀ ਤੇ ਸਿੱਖ ਕੌਮ ਨੇ ਘਿਓ ਦੇ ਦੀਵੇ ਬਾਲੇ ਸੀ। ਇਸ ਦਿਨ ਨੂੰ ਬੰਦੀ ਛੋੜ ਦਿਵਸ ਦੇ ਨਾਂ ਦੇ ਉੱਤੇ ਜਾਣਿਆ ਜਾਂਦਾ ਹੈ ਔਰ ਇਸ ਦਿਹਾੜੇ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੰਗਤਾਂ ਦੇ ਨਾਂ ਸੰਦੇਸ਼ ਦਿੱਤਾ ਜਾਂਦਾ ਹੈ, ਸੁਨੇਹਾ ਦਿੱਤਾ ਜਾਂਦਾ ਹੈ, ਹਦਾਇਤ ਕੀਤੀ ਜਾਂਦੀ ਹੈ। ਬਾਦਲ ਪਰਿਵਾਰ ਨੇ ਪੰਜ ਵਾਰੀ ਰਾਜ ਕੀਤਾ ਔਰ ਸ੍ਰੀ Darbar Sahib ਦੇ ਉੱਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਉਹਨਾਂ ਨੇ ਇੱਕ ਕਬਜ਼ਾ ਕਰਕੇ ਰੱਖਿਆ ਹੋਇਆ। ਸਿੱਖਾਂ ਦੀ ਨਸਲਕੁਸ਼ੀ ਕਰਨੀ ਚਾਹੁੰਦਾ, ਉਸ ਸੈਂਟਰ ਦੀ ਸ਼ਹਿ ਦੇ ਉੱਤੇ ਇੱਥੇ ਕਬਜ਼ਾ ਹੈ। ਇੱਥੇ ਨਾ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ ਔਰ ਨਾ ਹੀ ਕੋਈ ਜਥੇਦਾਰ ਹੈ। ਖਾਲਸੇ ਨੇ ਇਹਨਾਂ ਨੂੰ ਰੱਦ ਕੀਤਾ ਹੋਇਆ। ਇਹ ਤੇ ਇੱਕ ਕਬਜ਼ਾ ਵਾ, ਸਾਡੀ ਬੇਵਸੀ ਹੈ। ਅਸੀਂ ਸਰਬੱਤ ਖਾਲਸੇ ਵੱਲੋਂ ਇੱਥੇ ਸੇਵਾ ਨਿਭਾਉਣ ਵਾਸਤੇ ਆ ਰਹੇ ਹਾਂ। ਪੰਥਕ ਏਕਤਾ ਦੀ ਗੱਲ ਹੈ ਜੀ। ਦੂਸਰੀ, ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਰੀਆਂ ਸੰਗਤਾਂ ਨਾਲ ਮਿਲ ਕੇ ਜਿਹੜਾ ਪ੍ਰੋਗਰਾਮ ਆ ਉਹ ਦਿੱਤਾ ਜਾਊਗਾ, ਕਿਉਂਕਿ ਸੈਂਟਰ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕਦੀ। ਔਰ ਤੀਜਾ, ਅੰਮ੍ਰਿਤ ਛਕੋ ਸਿੰਘ ਸਜੋ, ਸਮੁੱਚੇ ਖਾਲਸਾ ਪੰਥ ਨੂੰ ਇਹ ਅਪੀਲ ਕੀਤੀ ਗਈ। ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਹੈ ਕਿ ਅੱਜ ਦੇ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਤੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਾ ਕੇ ਜਦੋਂ ਆਏ ਸੀ ਤੇ ਸਿੱਖ ਕੌਮ ਨੇ ਘਿਓ ਦੇ ਦੀਵੇ ਬਾਲੇ ਸੀ। ਇਸ ਦਿਨ ਨੂੰ ਬੰਦੀ ਛੋੜ ਦਿਵਸ ਦੇ ਨਾਂ ਦੇ ਉੱਤੇ ਜਾਣਿਆ ਜਾਂਦਾ ਹੈ ਔਰ ਇਸ ਦਿਹਾੜੇ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੰਗਤਾਂ ਦੇ ਨਾਂ ਸੰਦੇਸ਼ ਦਿੱਤਾ ਜਾਂਦਾ ਹੈ, ਸੁਨੇਹਾ ਦਿੱਤਾ ਜਾਂਦਾ ਹੈ, ਹਦਾਇਤ ਕੀਤੀ ਜਾਂਦੀ ਹੈ। ਸੋ ਉਸ ਨੂੰ ਮੁੱਖ ਰੱਖ ਕੇ, ਉਸ ਰਵਾਇਤ ਨੂੰ, ਉਸ ਮਰਜ਼ਾਦਾ ਨੂੰ ਮੁੱਖ ਰੱਖ ਕੇ, ਕਿਉਂਕਿ ਦਾਸ ਨੂੰ ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਰਬੱਤ ਖਾਲਸਾ ਵੱਲੋਂ, ਉਹਨਾਂ ਦੀ ਗੈਰ ਹਾਜ਼ਰੀ ਵਿੱਚ ਐਕਟਿੰਗ ਜਥੇਦਾਰ ਦੀ ਸੇਵਾ ਦਿੱਤੀ ਹੈ। ਔਰ ਮੈਂ ਦੋ ਹਜ਼ਾਰ ਪੰਦਰਾਂ ਤੋਂ ਅੱਜ ਤੱਕ ਇਸ ਸੇਵਾ ਨੂੰ ਬੜੀਆਂ ਰੁਕਾਵਟਾਂ ਵੀ ਆਈਆਂ, ਪਰ ਅਸੀਂ ਆਪਣੀ ਤਨਦੇਹੀ ਨਾਲ ਨਿਭਾਉਂਦੇ ਆ ਰਹੇ ਹਾਂ। ਸੋ ਉਸ ਸਬੰਧ ਦੇ ਵਿੱਚ ਅੱਜ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੋਈ ਹੈ ਔਰ ਸਿੱਖ ਕੌਮ ਦੇ ਨਾਂ ਦਾਸ ਨੇ ਸੰਦੇਸ਼ ਦਿੱਤਾ। ਇਹ ਸਾਡਾ ਇੱਥੇ ਆਉਣ ਦਾ ਅੱਜ ਮਕਸਦ ਸੀ।
ਸਿੰਘ ਸਾਹਿਬ, ਜਿਹੜੇ ਆਪਾਂ ਕਹਿੰਦੇ ਆ ਕਿ ਐਸਜੀਪੀਸੀ ਦੇ ਜਥੇਦਾਰ ਜਿਹੜੇ ਹੈਗੇ ਨੇ, ਉਹਨਾਂ ਨੂੰ ਤਾਂ ਕਿਸੇ ਨੂੰ ਵੀ ਇਸ ਟਾਈਮ ਮਾਨਤਾ ਨਹੀਂ ਹੈਗੀ। ਸਾਰੇ ਤਖਤਾਂ ਤੇ ਜਿਹੜੇ ਜਥੇਦਾਰ ਨੇ, ਉਹ ਬਿਨਾਂ ਮਾਨਤਾ ਤੋਂ ਫਿਰੀ ਜਾਂਦੇ ਪਏ ਨੇ। ਕੋਈ ਨਿਹੰਗ ਸਿੰਘਾਂ ਦੀ ਮਾਨਤਾ ਨਹੀਂ, ਕੋਈ ਟਕਸਾਲਾਂ ਦੀ ਮਾਨਤਾ ਨਹੀਂ ਹੈਗੀ ਉਹਨਾਂ ਨੂੰ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਅਸਲ ਵਿੱਚ ਇੱਥੇ ਅਕਾਲੀਆਂ ਦੇ ਰੂਪ ਦੇ ਵਿੱਚ ਬਾਦਲ ਪਰਿਵਾਰ ਨੇ ਪੰਜ ਵਾਰੀ ਰਾਜ ਕੀਤਾ ਔਰ ਸ੍ਰੀ Darbar Sahib ਦੇ ਉੱਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਉਹਨਾਂ ਨੇ ਇੱਕ ਕਬਜ਼ਾ ਕਰਕੇ ਰੱਖਿਆ ਹੋਇਆ। ਕਬਜ਼ਾ ਉਹੀ ਬੰਦਾ ਕਰਦਾ ਹੁੰਦਾ ਹੈ ਜਿਹਦੀ ਕੋਈ ਸਪੋਰਟ ਕਰਦਾ ਹੋਵੇ। ਸੈਂਟਰ ਦੀ ਸਰਕਾਰ ਜਿਹੜਾ ਸਿੱਖਾਂ ਦੀ ਨਸਲਕੁਸ਼ੀ ਕਰਨੀ ਚਾਹੁੰਦਾ, ਉਸ ਸੈਂਟਰ ਦੀ ਸ਼ਹਿ ਦੇ ਉੱਤੇ ਇੱਥੇ ਕਬਜ਼ਾ ਹੈ। ਇੱਥੇ ਨਾ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ ਔਰ ਨਾ ਹੀ ਕੋਈ ਜਥੇਦਾਰ ਹੈ, ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਨਾ, ਉਦੋਂ ਸਰਬੱਤ ਖਾਲਸਾ ਇਕੱਠਾ ਹੋਇਆ। ਨਾ ਕਿਸੇ ਜਥੇਦਾਰ ਨੇ, ਇਹਨਾਂ ਦਾ ਜਿਹੜਾ ਐਸਜੀਪੀਸੀ ਦਾ ਜਥੇਦਾਰ, ਨਾ ਕੋਈ ਮੈਂਬਰ, ਨਾ ਕੋਈ ਪ੍ਰਧਾਨ, ਸਰਬੱਤ ਖਾਲਸੇ ਵਿੱਚ ਹਿੱਸਾ ਹੀ ਨਹੀਂ ਲਿਆ ਔਰ ਸਰਬੱਤ ਖਾਲਸੇ ਨੇ ਇਹਨਾਂ ਨੂੰ ਰੱਦ ਕੀਤਾ ਹੋਇਆ। ਇਹ ਤੇ ਇੱਕ ਕਬਜ਼ਾ ਵਾ, ਸਾਡੀ ਬੇਵਸੀ ਹੈ। ਅਸੀਂ ਸਰਬੱਤ ਖਾਲਸੇ ਵੱਲੋਂ ਇੱਥੇ ਸੇਵਾ ਨਿਭਾਉਣ ਵਾਸਤੇ ਆ ਰਹੇ ਹਾਂ।
ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਹੈ, ਉਹ ਕਿਸ ਤਰੀਕੇ ਦੇ ਨਾਲ ਹੋਏਗੀ? ਸੰਗਤ ਨੂੰ ਕਿੱਦਾਂ ਲਾਮਬੰਦ ਕਰਾਂਗੇ?
ਸੰਗਤ ਨੂੰ ਲਾਮਬੰਦ ਕਰਾਂਗੇ ਜੀ, ਔਰ ਸੰਗਤਾਂ ਲਾਮਬੰਦ ਹੋ ਰਹੀਆਂ। ਤੁਸੀਂ ਦੇਖਿਆ ਹੋਣਾ ਵਾ ਕਿ ਸੰਦੀਪ ਸੰਨੀ ਉਹਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਤੇ ਸਿੱਖਾਂ ਨੇ ਸੰਦੀਪ ਸੰਨੀ ਨੂੰ ਪੂਰੇ ਦੇਸ਼ ਵਿਦੇਸ਼ ਵਿੱਚ ਆਪਣੇ ਸਿਰ ਤੇ ਚੁੱਕਿਆ ਹੋਇਆ ਔਰ ਖਾਲਸਾ ਪੰਥ ਨੇ ਵੀ ਢਿੱਲ ਨਹੀਂ ਗੁਜ਼ਾਰੀ। ਉਹਨਾਂ ਨੂੰ ਸਾਰੇ ਪੰਥ ਨੇ ਇਕੱਠਿਆਂ ਹੋ ਕੇ, ਜਿਹੜੇ ਪੰਥ ਵਿਰੋਧੀ ਆ, ਬਾਦਲ ਦਲ ਹੋ ਗਿਆ ਜਾਂ ਕੋਈ ਹੋਰ ਹੋ ਗਿਆ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਬਾਕੀ ਸਾਰੇ ਪੰਥ ਨੇ ਆਪਣੀਆਂ ਤਲੀਆਂ ਦੇ ਉੱਤੇ ਬਿਠਾ ਕੇ ਉਹਦੇ ਵੱਡੇ ਭਰਾਤਾ ਨੂੰ ਜਿਮਨੀ ਚੋਣ ਵਾਸਤੇ ਤਿਆਰ ਕੀਤਾ ਵਾ। ਔਰ ਤੁਸੀਂ ਵੀ ਵੇਖਦੇ ਹੋਗੇ, ਅਸੀਂ ਵੀ ਸੁਣਦੇ ਹਾਂ, ਅਸੀਂ ਸਮਝਦੇ ਵੀ ਹਾਂ ਕਿ ਅੱਜ ਸਮੁੱਚਾ ਪੰਥ ਜਿਹੜਾ ਦੇਸ਼ ਵਿਦੇਸ਼ ਵਿੱਚ, ਉਹ ਅੱਜ ਉਸ ਪੰਥਕ ਉਮੀਦਵਾਰ ਨੂੰ ਜਿਤਾਉਣ ਵਾਸਤੇ ਉਤਾਵਲਾ ਹੈ।
ਅੱਜ ਦੇ ਸੰਦੇਸ਼ ਦਾ ਜਿਹੜਾ ਮੇਨ ਵਿੱਚ ਹੈਗਾ, ਕੀ ਏਜੰਡਾ ਰਿਹਾ ਸੰਦੇਸ਼ ਦਾ ਸੰਗਤ ਨੂੰ ਜਿਹੜਾ ਦਿੱਤਾ ਗਿਆ?
ਔਰ ਇੱਕ ਤਾਂ ਪੰਥਕ ਏਕਤਾ ਦੀ ਗੱਲ ਆ ਜੀ, ਦੂਸਰੀ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸਾਰੀਆਂ ਸੰਗਤਾਂ ਨਾਲ ਮਿਲ ਕੇ ਜਿਹੜਾ ਪ੍ਰੋਗਰਾਮ ਆ ਉਹ ਦਿੱਤਾ ਜਾਊਗਾ, ਕਿਉਂਕਿ ਸੈਂਟਰ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕਦੀ। ਔਰ ਤੀਜਾ, ਅੰਮ੍ਰਿਤ ਛਕੋ ਸਿੰਘ ਸਜੋ, ਸਮੁੱਚੇ ਖਾਲਸਾ ਪੰਥ ਨੂੰ ਇਹ ਅਪੀਲ ਕੀਤੀ ਗਈ।